ਸਾਡੇ ਸੈਕਟਰੀ ਇੰਚਾਰਜ ਸਾਡੇ ਕਿਸ਼ੋਰੀ ਲਾਲ ਜੀ, ਜਿਨ੍ਹਾਂ ਦਾ ਪਹਿਲੇ ਦਿਨ ਤੋਂ ਭਾਰਤ ਭੂਸ਼ਣ ਆਸ਼ੂ ਜੀ ਤੇ ਮਿਹਰ ਕਿਰਪਾ ਭਰਿਆ ਸੀ, ਤੇ ਸਾਡੇ ਵਿੱਚ ਨੇ ਮੁਹੰਮਦ ਸਦੀਕ ਸਾਹਿਬ, ਸੁਖ ਸਰਕਾਰੀਆ ਜੀ ਔਰ ਤ੍ਰਿਪਤ ਬਾਜਵਾ ਜੀ, ਸਰਦਾਰ ਪ੍ਰਗਟ ਸਿੰਘ ਜੀ।
ਕਿ ਅੱਜ ਤੋਂ ਇਸ ਚੋਣ ਦਾ ਜਿਹੜਾ ਬਿਗਲ ਹੈ, ਉਹ ਵੱਜ ਚੁੱਕਿਆ ਹੈ। ਸਾਨੂੰ ਸਾਰਿਆਂ ਨੂੰ ਆਪਣੇ ਆਪਣੇ
भविष्यस्तनो वृद्धसे महिदे महितं जदायुः शतम निशरदो अन्ति देव जतरा निश्चतरा जरस तनो नामा पितरासो जतरा पितरे भवन्ति मानौ मदीया।
ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ। ਦਸਵਾਂ।
ਜਿਹੜਾ ਕੇਜਰੀਵਾਲ ਨਾਮ ਦਾ ਧਾੜਵੀ ਇੱਥੇ ਆਇਆ ਹੈ, ਇਸ ਨੂੰ ਵੀ ਇਸ ਤਰ੍ਹਾਂ ਹੀ ਭਜਾਇਆ ਜਾਏਗਾ। ਇਹ ਇੱਕ ਵੱਡੀ ਸਾਜ਼ਿਸ਼ ਕਰਕੇ, ਰਾਜਨੀਤੀ ਕਰਕੇ ਪੰਜਾਬ ਦੇ ਲੋਕਾਂ ਨੂੰ ਭਰਮਾ ਕੇ ਇਹ ਇੱਥੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਕੇਜਰੀਵਾਲ। ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਪੰਜਾਬੀ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ। ਇਹ ਅਰੋੜਾ ਦੀ ਤੇ ਆਸ਼ੂ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੀ ਤੇ ਕੇਜਰੀਵਾਲ ਦੀ ਲੜਾਈ ਹੈ, ਜਿਹਦੇ 'ਚ ਪੰਜਾਬੀ ਜਿੱਤਣਗੇ। ਬਹੁਤ ਧੰਨਵਾਦ।
ਲੜਾਈ ਹੈ। ਅੱਜ ਅਸੀਂ ਕਾਗਜ਼ ਭਰੇ ਹੈ, ਜਿਹਦੇ ਵਿੱਚ ਬਘੇਲ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੈ।
ਔਰ ਨਾਲ ਹੀ ਨਾਲ ਮੈਂ ਆਸ਼ੂ ਜੀ ਨੂੰ ਵਧਾਈ ਦਿੰਦਾ ਹੋਇਆ ਇੱਥੋਂ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਦੇ ਵਾਸੀਆਂ ਨੂੰ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਆਵੇ, ਅਗਰ ਤੁਸੀਂ ਇਸ ਆਮ ਆਦਮੀ ਪਾਰਟੀ ਤੋਂ ਦੂਜੀਆਂ ਰਾਜਸੀਆਂ ਪਾਰਟੀਆਂ ਨੂੰ ਚਲਦਾ ਕਰਨਾ ਚਾਹੁੰਦੇ ਹੋ ਜਿਹੜੀਆਂ ਦੇਸ਼ ਵਿਰੋਧੀ ਪਾਰਟੀਆਂ ਨੇ, ਤਾਂ ਤਕੜੇ ਹੋ ਕੇ ਤੁਸੀਂ ਇੱਥੋਂ ਸੁਨੇਹਾ ਦਈਏ। ਔਰ ਅੱਜ ਦਾ ਜਿਹੜਾ ਅੱਜ ਦਾ ਜਿਹੜਾ ਜੋਸ਼ ਹੈ ਜਨਤਾ ਦਾ, ਉਹ ਇਸ ਪ੍ਰਕਾਰ ਦਾ ਸੀ, ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਸਾਡੇ ਉਮੀਦਵਾਰ ਵੱਡੇ ਫਰਕ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਜਿੱਤਾਂਗੇ ਔਰ ਇੱਥੋਂ ਦੋ ਹਜ਼ਾਰ ਸਤਾਈ ਦਾ ਮੁੱਢ ਬਣ ਕੇ ਦੁਬਾਰੇ ਮੁੜ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ ਲੈ।
ਦੇ ਚਰਨਾਂ 'ਚ ਕਾਮਨਾ, ਅਰਦਾਸ, ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਬਹੁਤ ਵੱਡੀ ਸਫਲਤਾ ਹਾਸਲ ਕਰੇ। ਔਰ ਦੂਸਰਾ ਨੰਬਰ, ਬੀਜੇਪੀ ਦਾ ਸੂਪੜਾ ਸਾਫ਼, ਬੀਜੇਪੀ ਦੀ ਜ਼ਮਾਨਤ ਜ਼ਬਤ। ਲੜਾਈ ਆਮ ਆਦਮੀ ਪਾਰਟੀ ਦੇ ਨਾਲ, ਪਰ ਕਾਂਗਰਸ ਇਕਜੁੱਟ ਹੋ ਕੇ ਇਹ ਲੜਾਈ ਬਹੁਤ ਵੱਡੇ ਬਹੁਮਤ ਦੇ ਨਾਲ ਜਿੱਤੇ। Thank you very much.
ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਕਿ ਗੁੱਟਬੰਦੀ ਜਿਹੜੀ ਸੀ ਸਾਫ਼ ਨਜ਼ਰ ਆ ਰਹੀ ਸੀ, ਕਿਉਂਕਿ ਅਲੱਗ-ਅਲੱਗ ਲੁਧਿਆਣਾ 'ਚ ਹੁੰਦੇ ਇਕੱਠੇ ਨਹੀਂ ਹੋ ਰਹੇ ਸੀ।
ਉਹ ਉਹ ਤੁਹਾਡਾ ਫੈਲਾਇਆ ਹੋਇਆ ਸ਼ਗੂਫਾ ਸੀਗਾ, ਮੀਡੀਆ ਤੇ ਪ੍ਰੈਸ ਦਾ ਫੈਲਾਇਆ ਹੋਇਆ ਸ਼ਗੂਫਾ ਸੀ। ਤੁਸੀਂ ਅੱਜ ਦੇਖ ਲਿਆ, ਜਦੋਂ ਪਾਰਟੀ ਦੇ ਉੱਤੇ ਆਉਂਦੀ ਹੈ ਨਾ, ਤੇ ਫਿਰ ਜਿਹੜਾ ਬੰਦਾ ਪਿੱਠ 'ਤੇ ਛੁਰਾ ਨਹੀਂ ਮਾਰਦਾ, ਜਿਹੜਾ ਬੰਦਾ ਜਿਹੜੀ ਥਾਲੀ 'ਚ ਖਾਂਦਾ ਉਹਦੇ ਨਾਲ ਵਫਾ ਕਰਦਾ, ਉਸ ਥਾਲੀ 'ਚ ਛੇਕ ਨਹੀਂ ਕਰਦਾ, ਤੇ ਉਹ ਪਾਰਟੀ ਲਈ ਸਮਰੱਥ ਹੋ ਕੇ ਲੜਾਈ ਲੜਦਾ। ਅੱਜ ਅਸੀਂ ਸਾਰੇ ਸਮਰੱਥ ਹੋ ਕੇ ਕਾਂਗਰਸ ਪਾਰਟੀ ਦੀ ਲੜਾਈ ਲੜਨ ਵਾਸਤੇ ਆਏ।
ਤੁਹਾਡੀ ਇੰਟਰਵਿਊ ਤੋਂ ਬਾਅਦ ਕਾਫੀ ਚਰਚੇ ਸੀਗੇ, ਕਹਿੰਦੇ ਕਿ
ਨਹੀਂ, ਜਿੱਥੇ ਚਾਰ ਮੈਂਬਰ ਪਰਿਵਾਰ ਦੇ ਵਿੱਚ ਹੁਣ ਛੋਟੇ ਵੀਰ ਤੇਰੇ ਘਰ 'ਚ ਚਾਰ ਮੈਂਬਰ ਹੋਣ, ਕਿਤੇ ਨਾ ਕਿਤੇ ਕਿਣਮਿਣ ਹੋ ਜਾਂਦੀ ਕਿ ਨਹੀਂ ਹੁੰਦੀ? ਜਿੱਥੇ ਪਿਆਰ ਹੋਵੇ ਤੇ ਕਿਣਮਿਣ ਵੀ ਉੱਥੇ ਹੀ ਹੁੰਦੀ ਹੈ।
ਅੱਛਾ, ਵਿਰੋਧੀ ਕਹਿੰਦੇ ਸੀ ਕਿ ਕਾਂਗਰਸ ਇਕੱਠੀ ਨਹੀਂ ਹੁੰਦੀ, ਕੀ ਸੁਨੇਹਾ?
ਤੇ ਅੱਜ ਵਿਰੋਧੀਆਂ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ। ਮੇਰਾ ਖਿਆਲ ਅੱਜ ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਓ ਵੀ ਭਾਈ ਤੁਸੀਂ ਬੜਾ ਪਿਛਲੇ ਦੋ ਤਿੰਨ ਚਾਰ ਮਹੀਨਿਆਂ ਦਾ ਰੌਲਾ ਪਾਇਆ ਸੀ, ਅਸੀਂ ਤਾਂ ਅੱਜ ਦੇਖ ਕੇ ਆਏ ਆ ਪੂਰੀ ਕਾਂਗਰਸ ਇਕਜੁੱਟ ਹੈਗੀ ਹੈ ਇਹ ਸੀਟ ਜਿੱਤਣ ਵਾਸਤੇ।
ਸਾਰੀ ਲੀਡਰਸ਼ਿਪ ਕਰੂਗੀ ਨਾਲ।
ਇਹ ਪੁੱਛਣ ਦਾ ਸਵਾਲ ਹੈ, ਕੋਈ ਕੋਈ ਵਧੀਆ ਸਵਾਲ ਪੁੱਛੇ ਮੈਂ ਉਹਦਾ ਜਵਾਬ ਦਵਾਂ। ਅੱਜ ਅਸੀਂ ਦੱਸ ਦਿੱਤਾ ਕਿ ਕਾਂਗਰਸ ਪਾਰਟੀ ਦੇ ਅੰਦਰ ਹਰ ਵਰਕਰ, ਹਰ ਲੀਡਰ ਇਹ ਚੋਣ ਜਿੱਤਣ ਵਾਸਤੇ ਬਾਹ ਜਾਨ ਦੀ ਲਾ ਦੇ।
ਅੱਜ ਜਿਹੜਾ ਇਕੱਠ ਹੈ, ਲੱਗਦਾ ਕਿ ਫਿਲਮ ਦਿਖਾਤੀ ਹੈ ਇੱਕ।
ਇਹ ਟ੍ਰੇਲਰ ਆ, ਟ੍ਰੇਲਰ ਆ, ਫਿਲਮ ਦਿਖਾਵਾਂਗੇ ਅੱਧੀ ਇੱਕ ਇੰਟਰਵਲ ਤੱਕ ਤੇਰਾਂ ਨੂੰ ਤੇ ਬਾਕੀ ਦਿਖਾਵਾਂਗੇ ਰਿਜ਼ਲਟ ਵੇਲੇ।
ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਪਏ ਹਾਂ, ਧੰਨਵਾਦ ਕਰਦੇ ਹਾਂ ਸਾਰੀ ਲੀਡਰਸ਼ਿਪ ਦਾ। ਤੇ ਅੱਗੋਂ ਵੀ ਜੋ ਅੱਜ ਮਾਹੌਲ ਬਣਿਆ ਹੋਇਆ ਹੈ, ਇਹ ਮਾਹੌਲ ਦਰਸਾਉਂਦਾ ਵੀ ਉੱਨੀ ਤਰੀਕ ਨੂੰ ਕੀ ਹੋਣ ਜਾ ਰਿਹਾ, ਤੇਈ ਤਰੀਕ ਨੂੰ ਮਸ਼ੀਨਾਂ ਵਿੱਚੋਂ ਕੀ ਨਿਕਲੇਗਾ। ਮੈਂ ਉਮੀਦ ਕਰਦਾ ਸਾਡੇ ਵਰਕਰ ਜਿਸ ਤਰੀਕੇ ਅੱਜ ਜੋਸ਼ 'ਚ ਹੈ, ਇਸ ਰਿਜ਼ਲਟ ਨੂੰ ਬਕਾਇਦਾ ਤੌਰ ਤੇ ਪੋਜ਼ਿਟਿਵਲੀ ਸਰ ਕਰਨਗੇ।
ਆਸ਼ੂ ਜੀ, ਅੱਜ ਸਾਰੀ ਲੀਡਰਸ਼ਿਪ ਇੱਥੇ ਪਹੁੰਚੀ ਹੈ।
ਉਹ ਧਿਆਨ ਗਿਰ ਗਿਆ
ਮਾਈਕ ਦਾ ਗਿਰ ਗਿਆ, ਮਾਈਕ।
ਸਾਰੀ ਲੀਡਰਸ਼ਿਪ ਦਾ ਧੰਨਵਾਦ ਹੈ ਜੀ, ਸਾਰੀ ਲੀਡਰਸ਼ਿਪ ਨਾਲ ਆ, ਅਸੀਂ ਰਲ ਕੇ ਇਲੈਕਸ਼ਨ ਲੜ ਰਹੇ ਹਾਂ।
ਠੀਕ।